ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਬਣਾਵਾਂਗੇ ਲੰਗਰ ਵਿੱਚ ਬਣਨ ਵਾਲੀ ਮਾਂਹ ਦੀ ਤੇ ਚਣੇ ਦੀ ਦਾਲ। ਇਹ ਦਾਲ ਬਣਾਉਣ ਵਾਸਤੇ ਮੈਂ ਇੱਕ ਕੌਲੀ ਮਾਂਹ ਤੇ ਅੱਧੇ ਕੌਲੀ ਚਣੇ ਦੀ ਦਾਲ ਲਈ ਹੈ। ਕਿਸ ਕਿਸ ਨੂੰ ਇਹ ਦਾਲ ਪਸੰਦ ਹੈ, ਸਾਰਿਆਂ ਨੇ ਕਮੈਂਟ ਕਰਕੇ ਜ਼ਰੂਰ ਦੱਸਣਾ। ਹੁਣ ਇਸ ਦਾਲ ਨੂੰ ਮੈਂ ਚੰਗੀ ਤਰ੍ਹਾਂ ਦੋਨਾਂ ਨੂੰ ਧੋ ਕੇ ਇਹਨਾਂ ਨੂੰ ਦੋ ਤਿੰਨ ਘੰਟੇ ਵਾਸਤੇ ਭਿਉਂ ਕੇ ਰੱਖ ਦੇਵਾਂਗੀ। ਦਾਲ ਨੂੰ ਭਿੱਜੇ ਹੋਏ ਤਿੰਨ ਤੋਂ ਸਾਢੇ ਤਿੰਨ ਘੰਟੇ ਹੋ ਚੁੱਕੇ ਹਨ। ਹੁਣ ਅਸੀਂ ਇਸ ਦਾਲ ਦਾ ਪਾਣੀ ਸਾਰਾ ਉਤਾਰ ਦੇਵਾਂਗੇ। ਇਸ ਦਾਲ ਦਾ ਪਾਣੀ ਉਤਾਰਨ ਦੇ ਬਾਅਦ ਅਸੀਂ ਇਸ ਦਾਲ ਨੂੰ ਕੁੱਕਰ ਦੇ ਵਿੱਚ ਪਾਵਾਂਗੇ। ਅਸੀਂ ਇਸ ਦਾਲ ਨੂੰ ਬਹੁਤ ਹੀ ਘੱਟ ਮਸਾਲਿਆਂ ਨਾਲ ਤਿਆਰ ਕਰਾਂਗੇ ਤਾਂ ਕਿ ਬਿਲਕੁਲ ਲੰਗਰ ਵਾਲੀ ਦਾਲ ਵਾਲਾ ਟੇਸਟ ਆਵੇ। ਹੁਣ ਇਸ ਦੇ ਵਿੱਚ ਮੈਂ ਛੇ ਤੋਂ ਸੱਤ ਕੌਲੀਆਂ ਪਾਣੀ ਦੀਆਂ ਪਾਈਆਂ ਹਨ। ਤੁਸੀਂ ਆਪਣੇ ਅੰਦਾਜ਼ੇ ਨਾਲ ਵੀ ਪਾ ਸਕਦੇ ਹੋ। ਪਾਣੀ ਪਾਉਣ ਤੋਂ ਬਾਅਦ ਹੁਣ ਅਸੀਂ ਇਸ ਦੇ ਵਿੱਚ ਛਿੱਲਿਆ ਹੋਇਆ ਲਸਣ ਪਾਵਾਂਗੇ। ਦਸ ਤੋਂ ਪੰਦਰਾਂ ਕਲੀਆਂ ਲਸਣ ਦੀਆਂ ਹਨ। ਲਸਣ ਨੂੰ ਮੈਂ ਦਾਲ ਦੇ ਵਿੱਚ ਸਾਬਤ ਹੀ ਪਾ ਦੇਵਾਂਗੀ ਔਰ ਨਾਲ ਹੀ ਲੰਬੀਆਂ ਕੱਟੀਆਂ ਹੋਈਆਂ ਹਰੀਆਂ ਮਿਰਚਾਂ ਤੇ ਕੁਝ ਮਿਰਚਾਂ ਨੂੰ ਮੈਂ ਬਰੀਕ ਕੱਟ ਲਿਆ ਸੀ, ਇਹ ਵੀ ਅਸੀਂ ਇਸ ਦੇ ਵਿੱਚ ਹੀ ਪਾ ਦੇਵਾਂਗੇ। ਰਿੱਝਣ ਤੋਂ ਬਾਅਦ ਇਹ ਲਸਣ ਅਤੇ ਮਿਰਚਾਂ ਦਾ ਸਵਾਦ ਬਹੁਤ ਹੀ ਵਧੀਆ ਆਉਂਦਾ ਹੈ। ਹੁਣ ਅਸੀਂ ਇਸ ਦੇ ਵਿੱਚ ਨਮਕ ਪਾ ਦੇਵਾਂਗੇ। ਤਕਰੀਬਨ ਦੋ ਚਮਚ ਮੈਂ ਨਮਕ ਦੇ ਪਾ ਦਿੱਤੇ ਹਨ ਤੇ ਇੱਕ ਚਮਚ ਹਲਦੀ ਦਾ ਪਾ ਦਿੱਤਾ ਹੈ। ਥੋੜ੍ਹੀ ਜਿਹੀ ਲਾਲ ਮਿਰਚ ਪਾ ਦੇਵਾਂਗੇ। ਸਾਡੀ ਦਾਲ ਉਬਲ ਕੇ ਬਾਹਰ ਨਾ ਆਵੇ, ਇਸ ਲਈ ਇਸ ਦੇ ਵਿੱਚ ਥੋੜ੍ਹਾ ਜਿਹਾ ਤੇਲ ਪਾ ਦੇਵਾਂਗੇ। ਤੇਲ ਪਾਉਣ ਤੋਂ ਬਾਅਦ ਇਸ ਨੂੰ ਚੰਗੀ ਤਰ੍ਹਾਂ ਕੜਛੀ ਦੇ ਨਾਲ ਹਿਲਾ ਲਵਾਂਗੇ। ਫਿਰ ਢੱਕਣ ਲਗਾ ਕੇ ਇਸ ਨੂੰ ਦੋ ਤਿੰਨ ਸੀਟੀਆਂ ਆਉਣ ਤੱਕ ਪਕਾ ਲਵਾਂਗੇ।
ਅੱਜ ਮੈਂ ਇਹ ਦਾਲ ਇੰਡਕਸ਼ਨ ਦੇ ਉੱਪਰ ਬਣਾ ਰਹੀ ਹਾਂ। ਇੰਡਕਸ਼ਨ ਨੂੰ ਚਾਲੂ ਕਰ ਲਿਆ ਹੈ। ਇੰਡਕਸ਼ਨ ਨੂੰ ਮੈਂ ਫੁੱਲ ਕਰ ਲਵਾਂਗੀ ਅਠਾਰਾਂ ਸੌ ਤੇ। ਹੁਣ ਅਸੀਂ ਤਿੰਨ ਸੀਟੀਆਂ ਆਉਣ ਤੱਕ ਇਸ ਦਾਲ ਨੂੰ ਪਕਾਵਾਂਗੇ।
ਦਾਲ ਨੂੰ ਤਿੰਨ ਸੀਟੀਆਂ
ਆ ਚੁੱਕੀਆਂ ਹਨ। ਹੁਣ ਇਸ ਦੀ ਸੀਟੀ ਨੂੰ ਕੱਢ ਕੇ ਉੱਪਰੋਂ ਮੈਂ ਉਸ ਤਰ੍ਹਾਂ ਹੀ ਸਲੋ ਗੈਸ ਤੇ ਪਕਾ ਲਵਾਂਗੀ ਦਾਲ ਨੂੰ ਦਸ ਤੋਂ ਪੰਦਰਾਂ ਮਿੰਟ। ਫਿਰ ਇਹ ਦਾਲ ਬਹੁਤ ਵਧੀਆ ਬਣ ਕੇ ਤਿਆਰ ਹੋਏਗੀ। ਹੁਣ ਕੁੱਕਰ ਨੂੰ ਗੈਸ ਤੋਂ ਥੱਲੇ ਉਤਾਰ ਲਿਆ ਹੈ। ਕੁੱਕਰ ਨੂੰ ਖੋਲ੍ਹ ਕੇ ਦੇਖਾਂਗੇ ਸਾਡੀ ਦਾਲ ਕਿਸ ਤਰ੍ਹਾਂ ਦੀ ਬਣੀ ਹੈ। ਦਾਲ ਸਾਡੀ ਬਹੁਤ ਵਧੀਆ ਬਣ ਗਈ ਹੈ। ਹੁਣ ਥੋੜ੍ਹੀ ਦੇਰ ਕੜਛੀ ਨਾਲ ਉਸ ਨੂੰ ਪੀਸਣ ਤੋਂ ਬਾਅਦ ਹੁਣ ਮੈਂ ਤੜਕਾ ਰੈਡੀ ਕਰਾਂਗੀ। ਗੈਸ ਦੇ ਉੱਪਰ ਮੈਂ ਫਰਾਈ ਪੈਨ ਰੱਖ ਲਿਆ ਹੈ। ਇਸ ਦੇ ਵਿੱਚ ਪਾਵਾਂਗੇ ਹੁਣ ਤੇਲ। ਤੇਲ ਮੈਂ ਇੱਥੇ ਤਕਰੀਬਨ ਦੋ ਕੁ ਕੜਛੀਆਂ ਪਾਈਆਂ ਹਨ। ਹੁਣ ਤੇਲ ਨੂੰ ਚੰਗੀ ਤਰ੍ਹਾਂ ਗਰਮ ਹੋਣ ਦੇਵਾਂਗੇ। ਦੇਖ ਲੈਂਦੇ ਹਾਂ ਸਾਡਾ ਤੇਲ ਚੰਗੀ ਤਰ੍ਹਾਂ ਗਰਮ ਹੋਇਆ ਕਿ ਨਹੀਂ। ਤੇਲ ਗਰਮ ਹੋ ਗਿਆ ਹੈ। ਹੁਣ ਅਸੀਂ ਇਸ ਦੇ ਵਿੱਚ ਹਿੰਗ ਪਾਵਾਂਗੇ, ਇੱਕ ਚਮਚ ਜੀਰਾ ਪਾਵਾਂਗੇ। ਇਹ ਦੋ ਪਿਆਜ਼ਾਂ ਨੂੰ ਮੈਂ ਬਰੀਕ ਬਰੀਕ ਕੱਟ ਲਿਆ ਸੀ। ਪਿਆਜ਼ ਪਾਉਣ ਤੋਂ ਬਾਅਦ ਇਸ ਨੂੰ ਚੰਗੀ ਤਰ੍ਹਾਂ ਹਿਲਾ ਦੇਵਾਂਗੇ ਤੇ ਥੋੜ੍ਹਾ ਜਿਹਾ ਮੈਂ ਇਸ ਦੇ ਵਿੱਚ ਨਮਕ ਵੀ ਪਾ ਦਿੱਤਾ ਸੀ ਤਾਂ ਕਿ ਪਿਆਜ਼ ਜਲਦੀ ਭੁੱਜ ਜਾਣ। ਨਮਕ ਦੇ ਨਾਲ ਪਿਆਜ਼ ਵੀ ਜਲਦੀ ਭੁੱਜ ਜਾਂਦੇ ਹਨ ਤੇ ਤੇ ਟਮਾਟਰ ਵੀ ਬਹੁਤ ਹੀ ਜਲਦੀ ਗਲ ਜਾਂਦੇ ਹਨ। ਇਸ ਲਈ ਮੈਂ ਬਿਲਕੁਲ ਥੋੜ੍ਹਾ ਜਿਹਾ ਨਮਕ ਹੀ ਪਾਇਆ ਹੈ, ਕਿਉਂਕਿ ਅਸੀਂ ਦਾਲ ਦੇ ਵਿੱਚ ਪਹਿਲਾਂ ਹੀ ਨਮਕ ਪਾ ਚੁੱਕੇ ਹਾਂ। ਹੁਣ ਪਿਆਜ਼ ਨੂੰ ਚੰਗੀ ਤਰ੍ਹਾਂ ਲਾਲ ਹੋਣ ਤੱਕ ਪਕਾ ਲਵਾਂਗੇ। ਹੁਣ ਦੇਖੋ, ਪਿਆਜ਼ ਚੰਗੀ ਤਰ੍ਹਾਂ ਪੱਕ ਗਏ ਹਨ। ਹੁਣ ਇਸ ਦੇ ਵਿੱਚ ਮੈਂ ਟਮਾਟਰ ਐਡ ਕਰ ਦੇਵਾਂਗੀ। ਇਹ ਇੱਕ ਟਮਾਟਰ ਨੂੰ ਮੈਂ ਬਰੀਕ ਕੱਟ ਕੇ ਪਾ ਦਿੱਤਾ ਹੈ। ਟਮਾਟਰ ਨੂੰ ਅੱਛੀ ਤਰ੍ਹਾਂ ਗਲਣ ਤੱਕ ਪਕਾਵਾਂਗੇ। ਟਮਾਟਰਾਂ ਨੂੰ ਗਲਣ ਵਾਸਤੇ ਤਿੰਨ ਤੋਂ ਚਾਰ ਮਿੰਟ ਦਾ ਟਾਈਮ ਲੱਗੇਗਾ।
ਤੜਕਾ ਸਾਡਾ ਭੁੱਜ ਗਿਆ ਹੈ। ਤੜਕਾ ਸਾਡਾ ਬਹੁਤ ਹੀ ਵਧੀਆ ਭੁੱਜ ਕੇ ਤਿਆਰ ਹੋਇਆ ਹੈ। ਹੋਰ ਅਸੀਂ ਦਾਲ ਦੇ ਵਿੱਚ ਕੋਈ ਵੀ ਮਸਾਲਾ ਨਹੀਂ ਪਾਵਾਂਗੇ। ਦਾਲ ਨੂੰ ਉਬਾਲਦੇ ਸਮੇਂ ਹੀ ਅਸੀਂ ਉਸ ਦੇ ਵਿੱਚ ਹਰੀ ਮਿਰਚ, ਹਲਦੀ, ਨਮਕ ਅਤੇ ਥੋੜ੍ਹੀ ਜਿਹੀ ਲਾਲ ਮਿਰਚ ਪਾ ਦਿੱਤੀ ਸੀ। ਹੁਣ ਇਸ ਤੜਕੇ ਨੂੰ ਦਾਲ ਦੇ ਵਿੱਚ ਪਾ ਦੇਵਾਂਗੇ। ਇਹ ਦਾਲ ਬਿਲਕੁਲ ਹੀ ਘੱਟ ਮਸਾਲਿਆਂ ਵਾਲੀ ਲੰਗਰ ਵਾਲੀ ਦਾਲ ਵਰਗੀ ਬਣ ਕੇ ਤਿਆਰ ਹੋਵੇਗੀ। ਹੁਣ ਇਸ ਨੂੰ ਮੈਂ ਪੰਜ ਕੁ ਮਿੰਟ ਵਾਸਤੇ ਗੈਸ ਦੇ ਉੱਪਰ ਹੋਰ ਰੱਖ ਦੇਵਾਂਗੀ ਤਾਂ ਕਿ ਦਾਲ ਬਿਲਕੁਲ ਘੁਲ ਜਾਵੇ। ਹੁਣ ਅਸੀਂ ਕੁੱਕਰ ਨੂੰ ਗੈਸ ਤੋਂ ਥੱਲੇ ਉਤਾਰ ਲਿਆ ਹੈ। ਦਾਲ ਨੂੰ ਮੈਂ ਪੰਜ ਕੁ ਮਿੰਟ ਹੋਰ ਪਕਾ ਲਿਆ ਸੀ। ਹੁਣ ਦੇਖੋ ਸਾਡੀ ਦਾਲ ਕਿੰਨੀ ਵਧੀਆ ਬਣ ਕੇ ਤਿਆਰ ਹੋਈ ਹੈ। ਹੁਣ ਇਸ ਨੂੰ ਇੱਕ ਬਾਉਲ ਵਿੱਚ ਕੱਢ ਲਵਾਂਗੇ। ਦੋ ਚਮਚ ਮੈਂ ਇਸ ਦੇ ਉੱਪਰ ਦੇਸੀ ਘਿਓ ਪਾ ਦਿੱਤਾ ਹੈ। ਦੇਸੀ ਘਿਓ ਦਾ ਸਵਾਦ ਬਹੁਤ ਹੀ ਵਧੀਆ ਲੱਗਦਾ ਹੈ ਦਾਲ ਦੇ ਵਿੱਚ।